ਜਗਰਾਉਂ ਪੁਲ ਤੋਂ ਨੀਚੇ ਲੇਨ ਵੱਲ ਆਓ ਤਾਂ ਇਸ ਸੜਕ ਦਾ ਨਿਰਮਾਣ ਹੋਇਆ।
रोड बनाई है कि क्या बनाया है तो पता नहीं।
ये कल बना है।
हैं? कल बना। आप ये बताओ कि इसमें दो झाड़ू मारेंगे ना तो ये सारा साफ हो जाएगा ये।
ਬਿਲਕੁਲ ਸੜਕ ਦੇ ਸੈਂਟਰ ਦੇ ਵਿੱਚ ਬੈਠ ਕੇ ਦਿਖਾਣਾ ਕੀ ਹਾਲ ਕੀ ਹੈ। ਆ ਲਓ, ਇਹ ਉਂਗਲਾਂ ਦੇ ਨਾਲ ਮੈਂ ਕਰ ਰਿਹਾ, ਉਂਗਲਾਂ ਦੇ ਨਾਲ। ਜਾਂ ਤਾਂ ਮੈਂ ਹੀ ਮੈਨ ਹੈ, ਜਾਂ ਮੇਰੇ ਅੰਦਰ ਇੱਕ ਕ੍ਰੇਨ ਜਿੰਨੀ ਸ਼ਕਤੀ ਹੈ, ਤੇ ਜਾਂ ਫਿਰ ਇਹ ਲੁੱਕ ਦੀ ਥਾਂ ਤੇ ਥੁੱਕ ਪਾਇਆ ਹੋਇਆ ਹੈ।
ਜਿਵੇਂ ਕੱਪੜਿਆਂ ਨੂੰ ਕਹਿੰਦੇ ਨਹੀਂ ਆ ਪੈਚ ਲੱਗਦੇ ਹੁੰਦੇ, ਅਲਟਰ ਹੋ ਰਹੀ ਹੈ, ਉਵੇਂ ਸੜਕਾਂ ਕੀਤੀ ਜਾਂਦੀਆਂ। Number of tax.
ਸਭ ਤੋਂ ਗੰਦਾ ਰੋਡ, ਨੀਚੇ ਮਿੱਟੀ ਹੈ, ਮਿੱਟੀ ਦੇ ਉੱਪਰ ਇਹਨਾਂ ਲੁੱਕ ਪਾਈ ਹੈ। ਇੱਕ ਮੀਂਹ ਪੈ ਗਿਆ, ਐਡੇ ਐਡੇ 2-2 ਫੁੱਟ ਦੇ ਟੋਏ ਹੋਏ ਨੇ ਜੇ। ਅੰਨੇ ਥੋੜਾ ਨੇ ਇਹ ਵੇਖਣ ਵਾਲੇ, ਵੇਖ ਨੀਚੇ ਇੱਕ ਵਾਰੀ ਪੁੱਟੋ।
ਆ ਲਓ ਜੀ, ਆ ਲਓ ਕਿ ਮੇਰੇ ਵਰਗਾ ਕਮਜ਼ੋਰ ਬੰਦਾ ਵੀ ਉਂਗਲਾਂ ਦੇ ਨਾਲ ਸੜਕ ਪੱਟ ਸਕਦਾ।
ਹੋਰ ਕੀ।
ਸੜਕ ਲੱਗਦਾ ਚਾਹੀਦੀ ਬਣੀ ਹੈ?
ਜਮਾ ਹੀ ਨਹੀਂ, ਜਲੂਸ ਆ।
और इनको जिसने ऑर्डर दिया, एमएलए कोई भी है, इनको आके देखना चाहिए कि मेरी यहाँ पे सड़क कैसे बनी है, क्या चीज़ है।
Ludhiana Live ਤੁਹਾਡਾ ਸਵਾਗਤ, ਮੈਂ ਕਮਲ ਕਪੂਰ। ਕੱਲ ਇਸ ਰੋਡ, ਯਾਨੀ ਕਿ ਜਦੋਂ ਤੁਸੀਂ ਜਗਰਾਉਂ ਪੁਲ ਤੋਂ ਨੀਚੇ ਲੇਨ ਵੱਲ ਆਓ ਤਾਂ ਇਸ ਸੜਕ ਦਾ ਨਿਰਮਾਣ ਹੋਇਆ ਔਰ ਇਹ ਜਿਹੜੀ ਸੜਕ ਹੈ ਜਗਰਾਉਂ ਪੁਲ ਤੋਂ ਨੀਚੇ ਵਾਲੇ ਪਾਸੇ ਤੋਂ ਲੈ ਕੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਚੌਕ ਤੱਕ ਇਸ ਸੜਕ ਦਾ ਨਿਰਮਾਣ ਹੋਇਆ। ਹਾਲਾਂਕਿ ਇਸ ਸੜਕ ਦੇ ਨਿਰਮਾਣ ਦੇ ਨਾਲ ਦੁਕਾਨਦਾਰਾਂ ਨੂੰ ਰਾਹਤ ਮਿਲਣੀ ਚਾਹੀਦੀ ਹੈ, ਜਿਹੜੀ ਇੱਥੇ ਟ੍ਰੈਫਿਕ ਚੱਲਦੀ ਹੈ ਉਹਨੂੰ ਰਾਹਤ ਮਿਲਣੀ ਚਾਹੀਦੀ ਹੈ, ਪਰ ਕਿਤੇ ਨਾ ਕਿਤੇ ਇਸ ਸੜਕ ਦੇ ਨਿਰਮਾਣ ਨੂੰ ਲੈ ਕੇ ਸਵਾਲ ਖੜੇ ਹੋ ਗਏ ਹੈ। ਕਾਰਨ ਹੈ ਕਿ ਸੜਕ ਨਿਰਮਾਣ ਜਿਹੜੀ ਹੈ ਉਹ ਸਹੀ ਕੁਆਲਿਟੀ ਵਾਈਜ਼ ਜਿਹੜੀ ਹੈ ਉਹ ਨਹੀਂ ਹੋ ਪਾਈ। ਕਾਰਨ ਹੈ ਸੜਕ ਦੇ ਉੱਤੇ ਬੱਜਰੀ ਖਿਲਣੀ ਸ਼ੁਰੂ ਹੋ ਚੁੱਕੀ ਹੈ। ਵੀਰੇ ਜੀ, ਨਵੀਂ ਬਣੀ ਹੈ, ਕੱਲ੍ਹ ਹੀ ਬਣੀ ਹੈ ਸੜਕ, ਇਹ ਹਾਲਾਤ ਕੀ ਹੈ? ਲੱਗਦਾ ਕਿ ਇਹ ਸੜਕ ਚੱਲ ਪਾਏਗੀ?
ਸਰ, ਮੈਂ ਕਹਿੰਦਾ ਆਉਣ ਵਾਲੀ ਬਾਰਿਸ਼ 'ਚ ਇਹ ਇੱਕਦਮ ਟੋਇਆ ਟਿੱਬਾ ਬਣ ਜੂਗਾ ਇੱਥੇ, ਕਿਉਂਕਿ ਜਿਹੜੇ ਹਿਸਾਬ ਨਾਲ ਲੁੱਕ ਨਹੀਂ ਪਈ ਇਹਦੇ 'ਚ, ਖਾਲੀ ਬਜਰੀ ਬਜਰੀ ਦਾ ਇਸਤੇਮਾਲ ਕੀਤਾ ਗਿਆ ਜ਼ਿਆਦਾ, ਤੇ ਇਸ ਕਰਕੇ ਆਪਾਂ ਨੂੰ ਜਦੋਂ ਬ੍ਰੇਕ ਮਾਰਦੇ ਹਾਂ ਚੱਕਾ ਸਲਿੱਪ ਕਰਦਾ ਜੀ, ਐਕਸੀਡੈਂਟ ਹੋਣ ਦੇ ਵੀ ਚਾਂਸ ਜ਼ਿਆਦਾ ਨੇ, ਬੰਦੇ ਦੇ ਸੱਟ ਸਪੇਟ ਲੱਗ ਸਕਦੀ ਹੈ।
ਯਾਨੀ ਕਿ ਜਿਹੜੀ ਇਹ ਬੱਜਰੀ ਜੀ ਉੱਪਰ ਪਾਈ ਗਈ ਹੈ, ਖਿੱਲਰ ਰਹੀ ਹੈ ਸਾਰੀ?
ਹਾਂਜੀ, ਬਜਰੀ ਪੂਰੀ ਰੋਡ ਦੇ ਉੱਤੇ ਖਿਲਰਦੀ ਪਈ ਹੈ। ਇਹਦਾ ਮਤਲਬ ਇਹ ਚਾਂਸ ਹੁੰਦੇ ਮੋਟਰਸਾਈਕਲ ਜ਼ਿਆਦਾ ਸਲਿੱਪਿੰਗ ਕਰਦੇ ਆ, ਐਕਟਿਵਾ ਤਾਂ ਜ਼ਿਆਦਾ ਸਲਿੱਪ ਕਰੂਗੀ, ਮੋਟਰਸਾਈਕਲ ਵੀ ਸਲਿੱਪ ਕਰਦੇ ਨੇ।
ਅੱਛਾ, ਕੱਲ ਬਣੀ ਆ ਹਲੇ ਸੜਕ, ਇਹ ਲੱਗਦਾ ਕਿ ਸਹੀ ਨਿਰਮਾਣ ਹੋਇਆ? ਇਹ ਚੈੱਕ ਹੋਣੀ ਚਾਹੀਦੀ ਹੈ ਕਿ ਵਾਕਈ ਸਹੀ ਕੁਆਲਿਟੀ ਨਾਲ ਬਣੀ ਹੈ?
ਸਰ, ਮੈਨੂੰ ਤਾਂ ਸਰਕਾਰ ਤੋਂ ਇਹੀ ਉਮੀਦ ਕਰਦਾ ਕਿ ਆਪਣੇ ਠੇਕੇਦਾਰਾਂ ਨੂੰ ਥੋੜ੍ਹੀ ਰਿਆਇਤ ਦਿੱਤੀ ਜਾਵੇ, ਕਿ ਉਹਨਾਂ ਨੂੰ ਕੀਤਾ ਜਾਵੇ ਕਿ ਥੋੜ੍ਹਾ ਵੱਧ ਮਟੀਰੀਅਲ ਗਿਰ ਕੇ ਥੋੜ੍ਹੀ ਵਧੀਆ ਚੀਜ਼ਾਂ ਬਣਾਉਣ, ਕਿ ਜੋ ਕਿ ਆਪਣੇ 2 ਸਾਲ 3 ਸਾਲ ਨਿਕਲ ਜਾਣ ਜੇ।
ਬਿਲਕੁਲ, ਲੋਕਾਂ ਦੇ ਟੈਕਸ ਦਾ ਪੈਸਾ ਹੈ ਇਹ।
ਹਾਂਜੀ ਸਰ, ਮੈਂ ਕਹਿੰਦਾ ਆਪਣੀ ਜਨਤਾ ਦਾ ਪੈਸਾ ਜਿਹੜਾ ਸਹੀ ਕੰਮ 'ਚ ਲੱਗੇ, ਖਰਾਬ ਕੰਮਾਂ 'ਚ ਲੱਗਦਾ ਹੈਗਾ ਉਹ ਆਪਣੇ ਕਿਸੇ ਕੰਮ ਦਾ ਨਹੀਂ ਆਉਂਦਾ ਜੀ। ਠੇਕੇਦਾਰ ਨੇ ਪੈਸੇ ਆਪਣੇ ਲੈ ਜਾਣੇ ਜੀ, ਤੇ ਸੜਕ ਦੇਖੋ।
ਆਹ ਹਾਲ ਦੇਖੋ ਇੱਧਰ, ਅਗਰ ਤੁਹਾਨੂੰ ਮੈਂ ਹਾਲ ਦਿਖਾਵਾਂ, ਇੱਧਰ ਤੁਸੀਂ ਦੇਖ ਲਓ ਕਿ ਇਹ ਸੜਕ ਹੈ, ਸੜਕ ਦਾ ਕਿਨਾਰਾ ਹੈ ਔਰ ਆ ਲਓ, ਇਹ ਪੈਰ ਦੇ ਨਾਲ ਹੀ ਤੁਸੀਂ ਇਸ
ਸਰ, ਮੈਂ ਕਹਿੰਦਾ ਇਸਤੇਮਾਲ ਕੀਤਾ ਹੋਇਆ ਬਜਰੀ ਦੇ ਵਿੱਚ ਲੁੱਕ ਹੀ ਨਹੀਂ ਇਸਤੇਮਾਲ ਕੀਤੀ ਹੋਈ ਹੈ।
ਉਹ ਸਾਰੀ ਖਿਲ ਰਹੀ ਹੈ ਤਾਂ।
ਇਹ ਤਾਂ ਲੁੱਕ ਇਸਤੇਮਾਲ ਹੁੰਦੀ ਤਾਂ ਤਾਂ ਹੀ ਪਕੜ ਹੋਊਗੀ ਲੁੱਕ ਦੇ ਵਿੱਚ, ਤੇ ਬਜਰੀ ਬਜਰੀ ਖਾਲੀ ਇਸਤੇਮਾਲ ਕੀਤੀ ਹੈ ਸਰ।
ਹਾਂ, ਇੱਕ ਕਿਨਾਰੇ ਤੋਂ ਭੁਰਨੀ ਸ਼ੁਰੂ ਹੋ ਗਈ ਹੈ, ਇੱਕ ਪਾਸਾ ਨਹੀਂ ਬਲਕਿ ਸਾਰੇ ਪਾਸੇ ਇਹੀ ਹਾਲ ਹੈ, ਟੁੱਟਦੀ ਹੋਈ ਜਾ ਰਹੀ ਹੈ। ਇੱਧਰ ਦਿਖਾ ਦਿਓ ਸੰਜੇ, ਇਹ ਕੀ ਹਾਲ ਹੈ ਕਿ ਇੱਥੇ ਅਗਰ ਪੈਰ ਆਲੋ, ਅਗਰ ਮੈਂ ਹਲਕਾ ਜਿਹਾ ਵੀ ਪੈਰ ਮਾਰਦਾ ਤਾਂ ਉਹ ਸਾਰੀ ਆਲੋ
ਸਰ, ਮੇਰੇ ਦੋ ਵਾਰੀ ਇੱਕ ਵਾਰੀ ਮੋਟਰਸਾਈਕਲ ਦੇ।
ਪੂਰੀ ਦੀ ਪੂਰੀ ਸੜਕ ਜਿਹੜੀ ਹੈ ਖਿਲ ਰਹੀ ਹੈ। ਸਰ, ਇੱਥੇ ਜਿਹੜੇ ਆਸ-ਪਾਸ ਦੇ ਦੁਕਾਨਦਾਰ ਹੈ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਕੀ ਸੜਕ ਤਾਂ ਬਣ ਗਈ ਹੈ, ਕਿ ਕਿਆ ਵਾਕਈ
ਸੜਕ ਬਹੁਤ ਸੋਹਣੀ ਬਣੀ ਆ, ਦਿਖਾਓ ਯਾਰ।
ਇਹ ਸੋਹਣੀ ਬਣੀ ਹੈ?
ਬਹੁਤ ਸੋਹਣੀ ਬਣੀ ਆ ਇਹ ਜੀ ਸੜਕ, ਐਡੀ ਵਧੀਆ ਸੜਕ ਬਣੀ ਆ ਨਾ ਇਹ ਜਿਹੜੀ 25 40 25 25 30 ਸਾਲ ਟੁੱਟਣੀ ਨਹੀਂ।
ਬਜਰੀ ਖਿਲਰਨੀ ਸ਼ੁਰੂ ਹੋ ਗਈ।
ਸਰਕਾਰ ਦਾ ਧੰਨਵਾਦ ਕਰਦੇ ਆ, ਬਹੁਤ ਬਹੁਤ ਧੰਨਵਾਦ ਸਰਕਾਰ ਦਾ, ਭਗਵੰਤ ਮਾਨ ਸਾਹਿਬ ਦਾ, ਐਮਐਲਏ ਸਾਹਿਬ ਜਿਨ੍ਹਾਂ ਨੇ ਬਣਵਾਈ ਉਹਨਾਂ ਦਾ ਵੀ ਕਰਦੇ ਆ।
ਹਾਂ, ਇਹ ਤਾਂ ਕਿਨਾਰੇ ਤੋਂ ਭਰਨੀ ਵੀ ਸ਼ੁਰੂ ਹੋ ਗਈ।
ਮੈਂ ਤੁਹਾਨੂੰ ਦੱਸਿਆ ਬਹੁਤ ਵਧੀਆ ਬਣੀ ਆ, 25 30 ਸਾਲ ਟੁੱਟਣੀ ਨਹੀਂ। ਤੁਸੀਂ ਧਿਆਨ ਨਾਲ ਮੁਆਇਨਾ ਨਹੀਂ ਕੀਤਾ, ਚੰਗੀ ਤਰ੍ਹਾਂ ਦੇਖੋ। 25
ਬਿਲਕੁਲ, ਲੋਕ ਕਟਾਕਸ਼ ਕਰਦੇ ਹੋਏ ਜਾ ਰਹੇ ਹੈ ਕਿ ਇਹ ਜਿਹੜੀ ਹੈ 25 30 ਸਾਲ ਸੜਕ ਟੁੱਟਣੀ ਨਹੀਂ, ਜਦ ਕਿ ਇਹ ਕੱਲ ਬਣੀ ਸੜਕ ਹੈ। ਔਰ ਇਹਦੇ ਹਾਲਾਤ ਤੁਸੀਂ ਦੇਖੋ, ਇਹ ਆਲੋ ਇੱਧਰ ਮੈਂ ਹਲਕਾ ਜਿਹਾ ਪੈਰ ਮਾਰ ਰਿਹਾ ਤੇ ਪੂਰੀ ਆਲੋ ਸੜਕ ਉਖੜਨੀ ਸ਼ੁਰੂ ਹੋ ਚੁੱਕੀ ਹੈ।
ਸਤੀਸ਼ ਭਾਈ,
रोड बनाई है कि क्या बनाया है तो पता नहीं जिसने है कल बना।
ਇਹ ਕੱਲ ਬਣਾ ਹੈ, ਕੱਲ ਬਣਾ ਹੈ।
आप ये बताओ कि इसमें दो झाड़ू मारेंगे ना तो ये सारा साफ हो जाएगा। ये जिस जिस बंदे ने भी ये बनाया है ये गलत है, डाला ही नहीं है मटेरियल,
अरे मटेरियल तो डाला ही नहीं इसमें, ये सिर्फ बजरी डाल के चले गए हैं।
ऊपर इसको किया ही नहीं है
ਆ ਦੇਖੋ ਤੁਸੀਂ, ਆ ਹਾਲ ਦੇਖ ਲਓ।
ये कागजों पे एक सिर्फ काम होता है और कुछ नहीं।
ਸਹੀ।
और कुछ नहीं होता है।
ਅੱਛਾ, बीच में ये ਸਾਰੀ ਬਜਰੀ,
ਸਭ ਤੋਂ ਗੰਦਾ ਰੋਡ ਹੈ, ਸਭ ਤੋਂ ਗੰਦਾ ਰੋਡ। ਨੀਚੇ ਮਿੱਟੀ ਹੈ, ਮਿੱਟੀ ਦੇ ਉੱਪਰ ਇਹਨਾਂ ਲੁੱਕ ਪਾਈ ਹੈ।
ਹਾਂ,
ਇੱਕ ਮੀਂਹ ਪੈ ਗਿਆ, ਐਡੇ ਐਡੇ 2-2 ਫੁੱਟ ਦੇ ਟੋਏ ਹੋਏ ਨੇ ਜੇ।
ਇਹ ਤਾਂ ਹੁਣੀ ਉਖੜਨੀ ਸ਼ੁਰੂ ਹੋ ਗਈ।
ਤੇ ਇੱਥੇ ਦਾ ਜਿਹੜਾ ਐਮਐਲਏ ਲੱਗਦਾ, ਉਹ ਐਮਐਲਏ ਨਹੀਂ ਵੇਖਣ ਆਇਆ। ਕੀ ਗੱਲ? ਰੋਡ ਬਣਾਉਂਦਾ, ਜੇ ਘਰਾਂ ਦੀਆਂ ਛੱਤਾਂ ਬਣਦੀਆਂ ਨੇ ਉੱਥੇ ਜਾਂਦੇ ਨੇ। ਇਹ ਘਰ ਨਹੀਂ ਹੈਗਾ ਰੋਡ। ਇਹ ਰੋਡ ਉਹਦਾ ਵੋਟਾਂ ਵੇਲੇ ਹੀ ਆਣਾ, ਉਦੋਂ ਬਾਅਦ ਨਹੀਂ ਆ ਸਕਦੇ। ਇੰਨੇ ਇੰਨੇ ਟੋਏ ਹੋਏ ਨੇ, ਇੰਨੇ ਇੰਨੇ ਟੋਏ, ਅੰਨੇ ਥੋੜਾ ਨੇ ਇਹ ਵੇਖਣ ਵਾਲੇ। ਵੇਖ ਨੀਚੇ ਇੱਕ ਵਾਰੀ ਪੁੱਟੋ, ਇਹ ਪੁੱਟੋ।
ਬਿਲਕੁਲ ਚੈਕਿੰਗ ਹੋਣੀ ਚਾਹੀਦੀ ਹੈ ਕੀ ਸੜਕ।
ਸੇਮ ਤੁਸੀਂ ਸਿਚੁਏਸ਼ਨ ਦੇਖੋਗੇ ਇਹ ਜਗਰਾਉਂ ਬ੍ਰਿਜ ਦੀ ਸੇਮ ਕੰਡੀਸ਼ਨ ਇੱਦਾਂ ਦੀ ਹੈ। ਤੁਸੀਂ ਦੇਖੋ, ਇੱਥੋਂ ਦੀ ਜਾਣ ਵਾਲੇ ਮੇਨ ਹਸਪੀਟਲ ਹੈਗੇ, ਡੀਐਮਸੀ ਹੈ ਜਾਂ ਐਮਰਜੈਂਸੀ ਕੋਈ ਆਊਟਰ ਤੋਂ Ludhiana ਆ ਰਿਹਾ ਜਾਂ ਸੈਂਟਰ ਹਲਕਾ ਲੁਧਿਆਣੇ ਤੋਂ ਕੋਈ ਵੀ ਮੇਨ ਹਸਪੀਟਲ ਦੇ ਵਿੱਚ ਜਾਣਾ ਚਾਹੁੰਦਾ, ਉਹਨੂੰ ਐਮਰਜੈਂਸੀ ਹੈ, ਸਭ ਤੋਂ ਪਹਿਲਾਂ ਉਹਨਾਂ ਨੂੰ ਇਹ ਖੱਡਿਆਂ ਦਾ ਸਾਹਮਣਾ ਕਰਨਾ ਪੈਂਦਾ। ਇੱਥੇ ਦੇ ਮੇਨ ਜਿਹੜੇ ਸਾਡੇ ਐਮਐਲਏ ਸਾਹਿਬ, ਪ੍ਰੈਸ਼ਰ ਸਾਹਿਬ ਨੇ, ਉਹਨਾਂ ਨੂੰ ਇਹਦੇ ਉੱਤੇ ਧਿਆਨ ਦੇਣਾ ਚਾਹੀਦਾ। ਨੀਅਰ ਬਾਈ ਜੋ ਕਾਉਂਸਲਰ ਨੇ, ਉਹਨਾਂ ਨੂੰ ਤਾਂ ਕੰਮ ਕਰਨਾ ਚਾਹੀਦਾ, ਤਾਂ ਕਿ ਜਿਹੜਾ ਜਿਨ੍ਹਾਂ ਤੋਂ ਵੋਟ ਲਿੱਤੀ ਜਾਂਦੀ ਹੈ, ਉਹਨਾਂ ਦੇ ਪਰਪਸ ਪੂਰੇ ਕੀਤੇ ਜਾਣ, ਉਹਨਾਂ ਦਾ ਕੰਮ ਕੀਤਾ ਜਾਵੇ, ਨਾ ਕਿ ਇਹ ਕੀ ਆ ਪੈਚ ਲਗਾ ਦਿੱਤੇ ਜਾਣ ਦਿਖਾਉਣ ਵਾਸਤੇ। ਗੱਲ ਕੀਤੀ ਜਾਵੇ, ਹੁਣੀ ਮੈਂ ਪਿੱਛੋਂ ਘੰਟਾ ਘਰ ਤੇ ਰੇਲਵੇ ਸਟੇਸ਼ਨ ਦੀ ਤਰਫ ਤੋਂ ਆ ਰਿਹਾ, ਜਿਵੇਂ ਕੱਪੜਿਆਂ ਨੂੰ ਕਹਿੰਦੇ ਨਹੀਂ ਆ ਪੈਚ ਲੱਗਦੇ ਹੁੰਦੇ, ਅਲਟਰ ਹੋ ਰਹੀ ਹੈ, ਉਵੇਂ ਸੜਕਾਂ ਕੀਤੀ ਜਾਂਦੀਆਂ। Number of tax day by day increase ਹੋ ਰਿਹਾ, ਉਹਦੇ ਉੱਤੇ ਤਾਂ ਕੋਈ ਵੀ ਸਰਕਾਰ ਕੰਮ ਨਹੀਂ ਕਰ ਰਹੀ। But if I'm talking about the ਰਾਈਟਸ ਆਫ ਪੀਪਲ, ਉਹ ਨਹੀਂ ਮਿਲ ਪਾ ਰਿਹਾ ਹੈਗਾ, ਜੋ ਮੇਜਰ ਹੈ।
ਮੇਜਰ ਇਹੀ ਹੈ ਔਰ ਸਭ ਤੋਂ ਬੜਾ ਮੇਜਰ ਇਸ਼ੂ ਇਹ ਹੈ ਕਿ ਇਹ ਜਨਤਾ ਦਾ ਪੈਸਾ ਹੈ ਔਰ ਕੱਲ ਬਣੀ ਸੜਕ, ਉਧਰ ਉਹ ਦੇਖੋ, ਇੱਧਰ ਉਹ ਹਾਲਾਤ ਦੇਖੋ, ਸਭ ਬੋਲਦੇ ਹੋਏ ਨਜ਼ਰ ਆ ਰਹੇ ਹੈ ਕਿ ਬਜਰੀ ਖਿਲਰਨੀ ਸ਼ੁਰੂ ਹੋ ਗਈ ਨਵੀਂ ਸੜਕ।
ਬਿਲਕੁਲ, ਤੁਸੀਂ ਦੇਖਿਆ ਜਾਵੇ ਕਿ ਇਸ ਦੇ ਉੱਤੇ ਇੰਨਾ ਕੀ ਕੰਮ ਕਰਨਾ ਚਾਹੀਦਾ ਸੀ ਜਾਂ ਲੁੱਕ ਪ੍ਰੋਪਰਲੀ ਵੇ ਨਾਲ ਪਾਈ ਜਾਂਦੀ, ਨਾ ਕਿ ਦਿਖਾਵੇ ਲਈ ਪਾਈ ਜਾਂਦੀ। ਇਹ ਤਾਂ ਕੋਈ ਇਹਨਾਂ ਨੇ ਆਪਣਾ ਕੰਮ ਕੱਢਤਾ ਜਾਂ ਕੱਲ ਕੋਈ ਮਿਨਿਸਟਰ ਆ ਰਿਹਾ ਹੋਣਾ, ਜਿਸ ਚੀਜ਼ ਨੂੰ ਇਹਨਾਂ ਨੇ ਹਾਈਲਾਈਟ ਕਰਤਾ ਕਿ ਅਸੀਂ ਸੜਕ ਬਣਾ ਦਿੱਤੀ ਹੈ। ਇਹ ਸੜਕ 4 ਤੋਂ 5 ਦਿਨ ਹੀ ਟਿਕੂਗੀ, ਦੋ ਬਾਰਿਸ਼ਾਂ ਪੈ ਜੂਗੀਆਂ, ਇੱਥੇ ਕੱਲ ਵਾਲੇ ਖੱਡੇ ਦੁਬਾਰਾ ਦਿਖੂਗੇ। ਤੁਸੀਂ ਇੱਥੇ ਚੱਲ ਜਾਓ ਰੇਲਵੇ ਸਟੇਸ਼ਨ ਤੇ ਘੰਟਾ ਘਰ ਦੇ ਕੋਲ, 2-2 ਫੁੱਟ ਦੇ ਖੱਡਿਆਂ ਦੇ ਉੱਤੇ ਪੈਚ ਲਗਾਏ ਜਾ ਰਹੇ ਆ, ਨਾ ਕਿ ਇੰਜ ਦੀ ਪ੍ਰੋਪਰ ਸੜਕ ਬਣਾਈ ਜਾ ਰਹੀ ਹੈ। ਤੁਸੀਂ ਸੜਕ ਨਾ ਕਿ ਦਿਖਾਉਣ ਵਾਸਤੇ ਬਣਾਓ, ਪਬਲਿਕ ਦੇ ਐਡਵਾਂਟੇਜ ਲਈ ਬਣਾਓ, ਜਿਹਨੂੰ ਕਿ ਕੱਲ ਪਬਲਿਕ ਨੂੰ ਇਹਦਾ ਫਾਇਦਾ ਮਿਲ ਸਕੇ, ਨਾ ਕਿ
ਹੁਣ ਤਾਂ ਜਿਹੜਾ ਸਰਕਾਰ ਕਹਿੰਦੀ ਹੈ ਕਿ ਕੋਈ ਵੀ ਸੜਕ ਬਣੇਗੀ ਤਾਂ ਉਹਦੀ ਜਾਂਚ ਹੋਏਗੀ, ਚੈਕਿੰਗ ਹੋਏਗੀ। ਤੁਹਾਨੂੰ ਲੱਗਦਾ ਕਿ ਇਹਦੀ ਜਾਂਚ ਹੋਈ ਹੋਏਗੀ? ਇਹ ਤੁਹਾਨੂੰ ਈਵਨ ਲੱਗਦੀ ਹੈ ਸੜਕ ਵੈਸੇ?
ਕੁਛ ਵੀ ਜਾਂਚ ਨਹੀਂ ਕੀਤੀ ਜਾ ਰਹੀ ਹੈ, ਨਾ ਇਹਦੇ ਉੱਤੇ ਕੁਝ ਕੰਮ ਕੀਤਾ ਜਾਏਗਾ। ਇਹੋ ਜਿਹੀਆਂ Ludhiana ਦੇ ਵਿੱਚ ਹਜ਼ਾਰਾਂ ਸੜਕਾਂ ਜਿਹੜੀਆਂ ਬਣ ਰਹੀਆਂ ਨੇ, ਰੋਜ਼ ਖਤਮ ਹੋ ਰਹੀਆਂ। ਇਹ ਤੁਸੀਂ 4 ਦਿਨ ਬਾਅਦ ਆ ਜਿਓ, ਤੁਹਾਨੂੰ ਇੰਜ ਲੱਗੂਗਾ ਕਿ ਇਹ ਸੜਕ ਬਣੇ ਨੂੰ 6 ਮਹੀਨੇ ਹੋ ਗਏ ਆ। ਦਿਖੂਗੀ ਨਹੀਂ ਤੁਹਾਨੂੰ ਇਹ ਰੋਡ।
ਇਹ ਸੜਕ ਦਾ ਨਿਰਮਾਣ ਕੱਲ ਹੋਇਆ ਹੈ और कल हुई, एक दिन में सड़क ऐसी हो सकती है?
नहीं नहीं।
नहीं नहीं नहीं, ये पता है क्या है, ये खाना पूरी हुआ है, कुछ नहीं। ये रातों रात बस बजरी पा के चले गए, कोई मटेरियल नहीं पड़ा। आप देख सकते हो उस रोड पे, आप इस पर झाड़ू मारोगे ना, बजरी निकल जाएगी। ये सिर्फ जनता का पैसा बर्बाद कर रहे हैं और कुछ नहीं, कोई काम नहीं कर रहे हैं ये, कोई काम नहीं।
अभी गिरने लग गई है तो
ये सरकारों की आंखें बंद पड़ी हैं, कुछ नहीं, बस आए चले गए बस।
आपको ये सड़क लेवल से बनी हुई दिखाई दे रही है? इवन है सड़क ये?
नहीं नहीं सर, बिल्कुल भी नहीं है। जिस तरीके से सड़क होनी चाहिए इनकी, उस तरीके से नहीं है। इन्होंने कागज़ों में दिखाया होगा कि बहुत बढ़िया तरीके से बनाई है, मगर एक्चुअली है नहीं है। और इनको जिसने ऑर्डर दिया, एमएलए कोई भी है, इनको आके देखना चाहिए कि मेरी यहाँ पे सड़क कैसे बनी है, क्या चीज़ है। क्योंकि अभी देखो ये रास्ता ना मेन है अपना जाने वाला। अब कोई जैसे उन भैया ने कहा कि अभी हॉस्पिटल जाना है, सीएमसी जाना है, तो बंदा यहाँ से लेके जाएगा कैसे, क्या है, तो खड्डे मिलेंगे इतने इतने, कैसे चलेगा?
बिल्कुल, अगर जनता का पैसा ऐसे ही बर्बाद होता रहेगा तो सही में सड़क कैसे मिल पाएगी आप?
हाँ, बर्बाद होता रहेगा। नहीं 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 मिलनी नहीं, होनी चाहिए, होनी चाहिए, होनी चाहिए, क्योंकि इसमें तो पैसा खाया
अच्छा, जांच होनी चाहिए ऐसे ठेकेदार के ऊपर।
ये सिर्फ ठेकेदारों का पैसा जेब में जा रहा है, कुछ नहीं, और काम कुछ नहीं हो रहा है।
है, पैसा खाया है इन्होंने, काम कुछ नहीं है।
बस पैसे जो है पब्लिक का पैसा है वो ठेकेदारों के जेब में जा रहा है बस, और कुछ नहीं।
इससे अच्छा सीमेंटेड सड़क बना देते। ये आप चले जाओ एटीआई रोड चले जाओ, उस साइड जाओ, कितना बढ़िया काम चल रहा है, सीमेंटेड रोड बन रहा है बिल्कुल। तो ये पैसा बर्बाद है ये।
अच्छा, ये कितने दिन चल पाएगा सड़क? सही में
मैं बोल रहा हूँ ये आज बारिश हो जाए तो आज ही ख़त्म हो जाएगा ये।
ਇੱਕ ਦਿਨ ਪਹਿਲਾਂ ਬਣੀ ਸੜਕ ਔਰ ਹਾਲਾਤ ਤੁਹਾਨੂੰ ਪੂਰੀ ਸੜਕ ਦੇ ਦਿਖਾ ਰਹੇ ਆ। ਕਿਨਾਰਿਆਂ ਦੇ ਉੱਤੇ ਜਿਹੜਾ ਵੀ ਜਾ ਰਿਹਾ ਹੈ, ਉਹ ਬੋਲਦਾ ਹੋਇਆ, ਕੋਸਦਾ ਹੋਇਆ ਜਾ ਰਿਹਾ। ਆ ਲੋ, ਆਹ ਕਿਨਾਰਾ ਤੁਹਾਨੂੰ ਇੱਕ ਹੋਰ ਦਿਖਾ ਦਿੰਦੇ ਆ। ਲੋ, ਹੁਣ ਅਸੀਂ ਇਹ ਜ਼ਿਆਦਾ ਖਰੀਦਣਾ ਨਹੀਂ ਚਾਹੁੰਦੇ, ਕਿਤੇ ਇਹ ਨਾ ਹੋਵੇ ਸਾਡੇ ਹੀ ਪੱਲੇ ਪੈ ਜਾਵੇ ਕਿ ਸੜਕ ਤੁਸੀਂ ਤੋੜ ਦਿੱਤੀ। ਆ ਪੂਰੀ ਦੀ ਪੂਰੀ ਸੜਕ ਉਖੜੀ ਪਈ ਹੈ, ਕਿਨਾਰੇ ਉਖੜੇ ਪਏ ਆ। ਲੋ, ਹਾਲਾਤ ਤੁਸੀਂ ਦੇਖ ਲਓ ਔਰ ਦੋਨੋਂ ਪਾਸੇ ਦਿਖਾ ਦਿਓ, ਉਧਰ ਵੀ ਇਹੀ ਹਾਲ ਹੈ, ਬਜਰੀ ਕਿਨਾਰਿਆਂ ਤੱਕ ਖਿਲਰੀ ਪਈ ਹੈ। ਸੜਕ ਦੇ ਨਾਮ ਨੂੰ ਇੱਕ ਸੜਕ ਬਣ ਚੁੱਕੀ ਹੈ। ਔਰ ਨੀਚੇ ਲੈਵਲ ਤੁਸੀਂ ਦੇਖ ਸਕਦੇ ਹੋ, ਕਿਤੋਂ ਉੱਚੀ ਕਿਤੋਂ ਨੀਵੀਂ ਸੜਕ ਹੈ। ਔਰ ਆ ਲਓ, ਆਹ ਦੁਕਾਨਾਂ ਦੇ ਸਾਹਮਣੇ ਪਈ ਹੈ, ਇਹਨਾਂ ਨੂੰ ਚਾਹੇ ਪੈਰ ਨਾਲ ਕੁਰੇਦ ਲਿਓ, ਇਹ ਨਿਕਲਣੀ ਸ਼ੁਰੂ ਹੋ ਗਈ ਬਜਰੀ। ਆ ਲਓ, ਹੁਣ ਇਸ ਸੜਕ ਦਾ ਨਿਰਮਾਣ ਤੁਸੀਂ ਕਿੰਨਾ ਕੁ ਸਮਝਦੇ ਹੋ ਕਿ ਸਹੀ ਢੰਗ ਦੇ ਨਾਲ ਹੋਇਆ ਹੋਵੇਗਾ? ਪੂਰੀ ਸੜਕ ਦੇ ਉੱਤੇ ਬਜਰੀ ਖਿਲਰੀ ਹੋਈ ਹੈ। ਆ ਲਓ ਸੰਜੇ, ਦਿਖਾਈਓ ਜਰਾ। ਇਹਨੂੰ ਮੈਂ ਆ ਹੱਥ ਨਾਲ ਚੱਕ ਸਕਦਾ। ਆ ਲਓ, ਆਹ ਸੜਕ ਹੈ, ਇਹਨੂੰ ਹੱਥ ਦੇ ਨਾਲ ਅਗਰ ਮੈਂ ਕੁਰੇਦ ਦਵਾਂ, ਆ ਲਓ, ਆ ਦਿਖਾਓ ਸੰਜੇ, ਇਹ ਮੈਂ ਹੱਥ ਨਾਲ ਕਰ ਰਿਹਾ, ਕੋਈ ਔਜ਼ਾਰ ਇਸਤੇਮਾਲ ਨਹੀਂ ਕਰ ਰਿਹਾ। ਆ ਲਓ, ਤਾਂ ਇਹ ਹਾਲਾਤ ਹੈ ਸੜਕ ਦੇ ਔਰ ਪੂਰੀ ਸੜਕ ਦੇ ਇਹੀ ਹਾਲ ਹੈ। ਵੀਰੇ ਜੀ, ਸੜਕ ਚੱਲ ਪਊਗੀ ਇਹ?
ਇੱਕ ਮੀਂਹ ਆਊਗਾ, ਦੱਸ ਦੂਗੀ ਕੀ ਰੰਗ ਢੰਗ ਹੈਗੇ ਨੇ।
ਬਿਲਕੁਲ ਸਹੀ ਹੈ।
ਇੱਕ ਮੀਂਹ ਆਊਗਾ, ਪਤਾ ਲੱਗ ਜੂਗਾ ਕੀ ਹੈਗਾ ਕੀ ਨਹੀਂ ਹੈਗਾ ਵਿੱਚ।
ਆਪਣਾ ਪੈਸਾ, ਹੱਕ ਦਾ ਪੈਸਾ, ਲੁਧਿਆਣੇ ਦੇ ਟੈਕਸ ਦਾ ਪੈਸਾ, ਇੱਦਾਂ ਬਰਬਾਦੀ।
ਅਗਲੇ ਨੂੰ ਜੋ ਠੀਕ ਲੱਗਦਾ ਕਲਾ ਕਰਦਾ, ਸਮਝ ਦੀ ਗੱਲ ਆ, ਸੋਚ ਦੀ ਗੱਲ ਆ, ਸਮਝ ਔਰ ਸੋਚ ਦੀ ਗੱਲ ਆ ਬਸ।
ਬਿਲਕੁਲ ਸਹੀ, ਬਹੁਤ ਸਮਝ, ਸੋਚ ਤੇ ਨੀਅਤ ਵੀ ਨਾਲ ਜੋੜ,
ਹਾਂ, ਨੀਅਤ ਲਾ ਲਓ,
ਨੀਅਤ ਦੀ ਗੱਲ ਹੈ।
ਨੀਅਤ।
ਅੱਛਾ, ਹੁਣ ਤਾਂ ਸਰਕਾਰ ਕਹਿੰਦੀ ਹੈ ਕਿ ਕੋਈ ਸੜਕ ਬਣੇਗੀ ਉਹਦੀ ਜਾਂਚ ਹੋਏਗੀ, ਪਾਸ ਹੋਏਗੀ, ਫੇਰ ਕਿਤੇ ਜਾ ਕੇ ਉਹਨੂੰ ਅਪਰੂਵ ਕੀਤਾ ਜਾਏਗਾ। ਇਹ ਤੇ ਜਾਂਚ ਹੋਈ ਹੋਊਗੀ, ਇਹਨੂੰ ਕੀਤਾ ਹੋਊਗਾ ਚੈੱਕ ਕਿਸੇ ਨੇ?
ਹੁਣ ਤੁਹਾਡੇ ਮੀਡੀਆ ਦੇ ਥਰੂ ਹੋ ਸਕਦਾ ਕੋਈ ਕਾਰਵਾਈ ਆ ਜਾਵੇ।
ਇਹ ਲੱਗਦਾ ਕਿ ਇਹਦੇ ਠੇਕੇਦਾਰ ਦੇ ਉੱਤੇ ਪ੍ਰੋਪਰ ਕਾਰਵਾਈ ਹੋਣੀ ਚਾਹੀਦੀ ਹੈ ਅਗਰ ਜਾਂਚ ਦੇ ਵਿੱਚ ਇਹ ਖਰਾਬ ਹੁੰਦੀ ਹੈ ਸੜਕ ਤਾਂ।
ਮੈਂ ਤੁਹਾਨੂੰ ਕਹਿ ਰਿਹਾ, ਤੁਹਾਡੇ ਮੀਡੀਆ ਰਾਹੀਂ ਕੁਛ ਨਾ ਕੋਈ ਕਾਰਵਾਈ ਹੋ ਜੂਗੀ ਹੁਣ ਤੁਸੀਂ ਲੈ ਕੇ ਆਓਗੇ ਤਾਂ।
ਬਿਲਕੁਲ, ਸਾਡਾ ਫਰਜ਼ ਹੈ ਇਹ ਦਿਖਾਣਾ, ਕਿਉਂਕਿ ਲੁਧਿਆਣੇ ਦੀ ਜਨਤਾ ਦਾ ਪੈਸਾ ਹੈ, ਲੋਕਾਂ ਦੇ ਹੱਕਾਂ ਦਾ ਪੈਸਾ ਹੈ ਔਰ ਲੋਕਾਂ ਦੇ ਹੱਕਾਂ ਦਾ ਪੈਸਾ ਇੱਦਾਂ ਬਰਬਾਦ ਹੋ ਰਿਹਾ ਕਿ ਇਹ ਕੱਲ੍ਹ ਬਣੀ ਹੋਈ ਸੜਕ ਔਰ ਹਾਲਾਤ ਦੇਖ ਲਓ, ਇਹਨੂੰ ਤੁਸੀਂ ਹੱਥ ਦੇ ਨਾਲ ਬਜਰੀ ਨੂੰ ਚੱਕ ਸਕਦੇ ਹੋ। ਨਵੀਂ ਬਣੀ ਹੈ ਸੜਕ ਵੀਰਾ ਜੀ, ਲੱਗਦਾ ਨਵੀਂ ਬਣੀ ਹੋਈ ਹੈ?
ਠੀਕ ਹੈ ਭਾਜੀ, ਠੀਕ ਹੈ ਜੀ।
ਨਵੀਂ ਬਣੀ ਹੋਈ ਸੜਕ ਦੇ ਹਾਲ ਹੈ ਔਰ ਜਨਤਾ ਦਾ ਇਹ ਹੱਕ ਹਲਾਲ ਦੀ ਕਮਾਈ ਹੈ, ਉਹਨਾਂ ਦਾ ਪੈਸਾ ਹੈ। ਆ ਲਓ, ਆ ਦੁਕਾਨ ਦੇ ਬਾਹਰ
ਐਵੇਂ ਇਕੱਠੀ ਹੋ ਜਾਣੀ ਪੈਰ।
ਮੈਂ ਜਿੱਥੇ ਪੈਰ ਮਾਰ ਰਿਹਾ ਉਹ ਨਿਕਲ ਰਹੀ ਹੈ ਔਰ ਤੁਹਾਨੂੰ ਹੱਥ ਨਾਲ ਮੈਂ ਕੁਰੇਦ ਕੇ ਦਿਖਾਤੀ। ਬਾਬਾ ਜੀ, ਮੈਂ ਹੱਥ ਨਾਲ ਹੀ ਕੁਰੇਦ ਦਿੱਤੀ ਸੜਕ,
ਹਾਂ, ਹੱਥ ਨਾਲ ਹੀ ਇਕੱਠੀ ਹੋ ਜਾਣੀ ਹੈ, ਹੱਥ ਨਾਲ ਹੀ ਇਕੱਠੀ ਹੋ ਜਾਣੀ ਹੈ।
ਮੈਂ ਕਰਕੇ ਆਇਆ, ਹੱਥ ਨਾਲ ਹੀ ਇਕੱਠੀ ਹੋ ਰਹੀ ਹੈ।
ਹਾਂ ਹਾਂ, ਹਾਂਜੀ ਹਾਂਜੀ
ਤੁਹਾਡੇ ਹੱਕ ਦਾ ਪੈਸਾ।
ਹਾਂਜੀ ਹਾਂਜੀ, ਬਿਲਕੁਲ ਠੀਕ ਹੈ।
ਇਹ ਕੱਲ੍ਹ ਬਣੀ ਹੈ ਸੜਕ,
ਹਾਂਜੀ, ਕੱਲ੍ਹ ਰਾਤੀ ਬਣਾਈ ਹੈ ਨਾ।
ਕੱਲ੍ਹ ਰਾਤ ਬਣੀ ਹੈ।
ਹਾਂਜੀ ਹਾਂਜੀ,
ਹਾਲਾਤ ਚੱਲੂਗੀ ਇਹ ਸੜਕ?
ਨਾ ਚੱਲੂਗੀ ਨਹੀਂ। ਉਹ ਦੇਖੋ, ਉਹ ਤਾਂ ਇਕੱਠੀ ਹੋ ਜਾਂਦੀ। ਉਹ ਬਜਰੀ ਵੇਖੋ, ਉਹ ਸਾਰੀ ਇਕੱਠੀ ਹੋ ਰਹੀ ਹੈ।
ਹਾਂ, ਉਹ ਪਈ ਹੈ, ਸਾਰੀ ਇਕੱਠੀ ਹੋ ਰਹੀ ਹੈ। ਤੇ ਫਿਰ ਇਹ ਕਿਉਂ ਬਣਨ ਦੇਤੀ ਤੇ ਕਿਉਂ ਨਹੀਂ ਇਹਦੀ ਜਾਂਚ ਹੋਈ? ਇਹ ਸੜਕ ਬਣ ਕਿੱਦਾਂ ਗਈ ਔਰ ਇਹ ਠੇਕੇਦਾਰ ਦਾ ਇਹ ਜਿਹੜੀ ਸੜਕ ਬਣਾਈ ਹੈ ਉਹਦੀ ਜਾਂਚ ਕਿਉਂ ਨਹੀਂ ਹੋਈ ਵੀ ਇਹ ਸਹੀ ਵੀ ਬਣਾਈ ਹੈ ਕਿ ਨਹੀਂ?
ਨਾ, ਸਹੀ ਨਹੀਂ ਬਣੀ, ਬਿਲਕੁਲ ਸਹੀ ਨਹੀਂ ਬਣੀ। ਲੁੱਕ ਪਾਈ ਨਹੀਂ ਵਿੱਚ,
ਲੇਬਲ ਲੱਗਦਾ ਕਿਤੋਂ ਉੱਚੀ ਕਿਤੋਂ ਨੀਵੀਂ।
ਲੁੱਕ ਤਾਂ ਪਾਈ ਨਹੀਂ,
ਲੁੱਕ ਦੀ ਥਾਂ ਥੁੱਕ ਪਾ ਗਏ।
ਹਾਂਜੀ, ਥੁੱਕ ਥੁੱਕ ਪਾ ਦੇ।
ਸਹੀ ਗੱਲ ਹੈ, ਲੁੱਕ ਤਾਂ ਪਾਈ ਨਹੀਂ, ਲੁੱਕ ਦੀ ਥਾਂ ਤੇ ਥੁੱਕ ਪਾ ਗਏ। ਯਾਨੀ ਕਿ ਵਾਕਈ ਸਾਡੇ ਪੈਸੇ ਦਾ, ਲੁਧਿਆਣੇ ਦੀ ਜਨਤਾ ਦੇ ਹੱਕ ਹਲਾਲ ਦੇ ਟੈਕਸ ਦੇ ਪੈਸੇ ਦਾ ਥੁੱਕ ਲਗਾਤਾ ਔਰ ਇਹੀ ਹਾਲ ਇਸ ਸੜਕ ਦੇ ਹੈ। ਤੇ ਕਿਉਂ ਨਹੀਂ ਇਸ ਸੜਕ ਦੀ ਜਾਂਚ ਹੋਣੀ ਚਾਹੀਦੀ? ਆ ਲਓ, ਆਹ ਟੋਇਆ ਪਿਆ ਹੋਇਆ ਔਰ ਇੱਧਰ ਹਾਲਾਤ ਦਿਖਾ ਦਿਓ ਸੰਜੇ, ਕੀ ਹਾਲਾਤ ਕੀ ਹੈ। ਆ ਲਓ, ਇਹਨੂੰ ਪੈਰ ਦੇ ਨਾਲ ਮੈਂ ਉਖਾੜ ਰਿਹਾ ਔਰ ਪੈਰ ਦੇ ਨਾਲ ਇਹ ਸੜਕ ਉਖੜਦੀ ਹੋਈ ਨਜ਼ਰ ਆ ਰਹੀ ਹੈ, ਚਾਹੇ ਦੋਨੋਂ ਕਿਨਾਰੇ ਮੈਂ ਫੜ ਲਵਾਂ। ਆ ਲਓ, ਇਹਨੂੰ ਅਗਰ ਮੈਂ ਉਧੇੜਨੀ ਸ਼ੁਰੂ ਕਰਾਂ ਤਾਂ ਸ਼ਾਇਦ 2 ਘੰਟੇ 'ਚ ਸੜਕ ਪੂਰੀ ਦੀ ਪੂਰੀ ਉਧੜ ਕੇ ਹੱਥ 'ਚ ਆ ਜਾਵੇ। ਔਰ ਸੜਕ ਦੇ ਵਿੱਚ 2 ਮਿੰਟ ਲਈ ਅਗਰ ਟ੍ਰੈਫਿਕ ਰੁਕ ਜਾਵੇ ਤਾਂ ਮੈਂ ਤੁਹਾਨੂੰ ਬਿਲਕੁਲ ਸੜਕ ਦੇ ਸੈਂਟਰ ਦੇ ਵਿੱਚ ਬੈਠ ਕੇ ਦਿਖਾਨਾ ਕਿ ਹਾਲ ਕੀ ਹੈ। ਆ ਲਓ, ਇਹ ਉਂਗਲਾਂ ਦੇ ਨਾਲ ਮੈਂ ਕਰ ਰਿਹਾ, ਉਂਗਲਾਂ ਦੇ ਨਾਲ, ਉਂਗਲਾਂ ਦੇ ਨਾਲ, ਕੋਈ ਚੀਜ਼ ਨਹੀਂ ਮੈਂ ਵਰਤ ਰਿਹਾ। ਆ ਲਓ, ਆ ਦਿਖਾਈਓ ਸੰਜੇ, ਆ ਉਂਗਲਾਂ ਦੇ ਨਾਲ ਮੈਂ ਸੜਕ ਨੂੰ ਪੱਟਤਾ। ਸੋਚੋ ਜਦੋਂ ਇੱਥੇ ਵਹੀਕਲ ਚੱਲਣੇ ਹੈ ਤਾਂ ਕੀ ਹਾਲ ਹੋਏਗਾ। ਆ ਲਓ, देखो मेरे हाथों में कितनी जान है, ही मैन हूं मैं,
ਹੂੰ ਓਕੇ।
सड़क उखाड़ दी हाथों से।
ਓਹੋ, ਸੜਕ ਚਾਹੀਦੀ ਬਣੀ ਨਹੀਂ, ਉਖਾੜ ਕਿੱਥੋਂ ਦਿੱਤੀ?
ਯਾਨੀ ਕਿ ਮੇਰੇ ਵਰਗਾ ਕਮਜ਼ੋਰ ਬੰਦਾ ਵੀ ਉਂਗਲਾਂ ਦੇ ਨਾਲ ਸੜਕ ਪੱਟ ਸਕਦਾ।
ਹੋਰ ਕੀ।
ਸੜਕ ਲੱਗਦਾ ਚਾਹੀਦੀ ਬਣੀ ਹੈ,
ਜਮਾ ਹੀ ਨਹੀਂ, ਜਲੂਸ ਆ।
ਜਾਂਚ ਹੋਣੀ ਚਾਹੀਦੀ ਹੈ।
ਪੱਕੀ ਗੱਲ ਹੈ ਜੀ, ਹੋਣੀ ਚਾਹੀਦੀ। ਦੇਖੋ ਤਾਂ ਸਹੀ ਕਿਹੋ ਜਿਹੀ ਹੈ।
ਚੱਲੇਗੀ ਇਹ?
ਇਹ ਨਹੀਂ ਚੱਲਦੀ, ਇਹ ਟੁੱਟ ਜਾਣੀ ਹੋਰ 2-4 ਦਿਨਾਂ ਨੂੰ।
ਤਾਂ ਪੂਰੀ ਸੜਕ ਦਾ ਇਹੀ ਹਾਲ ਹੈ ਔਰ ਸਾਰੇ ਪਾਸੇ ਕਿਨਾਰਿਆਂ ਦਾ ਇਹੀ ਹਾਲ ਹੈ, ਜਿੱਥੇ ਪੈਰ ਮਾਰ ਦੋਗੇ। ਆ ਲਓ, ਆ ਦਿਖਾਈਓ ਸੰਜੇ, ਆ ਲਓ, ਆਏ ਆ ਲਓ, ਆ ਲਓ ਜੀ, ਆ ਲਓ। ਹੁਣ ਇਹ ਤੁਸੀਂ ਮੈਨੂੰ ਦੱਸੋ, ਜਾਂ ਤਾਂ ਮੈਂ ਹੀ ਮੈਨ ਹੈ, ਜਾਂ ਮੇਰੇ ਅੰਦਰ ਇੱਕ ਕਰੇਨ ਜਿੰਨੀ ਸ਼ਕਤੀ ਹੈ, ਤੇ ਜਾਂ ਫਿਰ ਇਹ ਲੁੱਕ ਦੀ ਥਾਂ ਤੇ ਥੁੱਕ ਪਾਇਆ ਹੋਇਆ ਹੈ, ਜਿਹੜਾ ਮੇਰੇ ਇੰਨੇ ਕੁ ਪੈਰ ਮਾਰਨ ਤੇ ਉਖੜਦਾ ਜਾ ਰਿਹਾ। ਇਹ ਤੁਹਾਡੇ ਜਨਤਾ ਦੇ ਹੱਕ ਹਲਾਲ ਦਾ ਪੈਸਾ ਹੈ। ਲੋਕਾਂ ਦੇ ਟੈਕਸ ਦਾ ਪੈਸਾ ਕਿਸ ਤਰ੍ਹਾਂ ਜਿਹੜਾ ਬਰਬਾਦ ਕੀਤਾ ਜਾ ਰਿਹਾ, ਉਹਦੀ ਜਿੰਦੀ ਜਾਗਦੀ ਉਦਾਹਰਣ ਤੁਹਾਨੂੰ ਇਸ ਸੜਕ ਤੋਂ ਮਿਲ ਜਾਏਗੀ। ਵੀਰੇ ਜੀ, ਕੱਲ ਇਹ ਸੜਕ ਬਣੀ ਹੈ, ਇਹਨੂੰ ਪਹਿਲਾਂ ਤਾਂ ਤੁਸੀਂ ਇਹ ਦੱਸੋ ਵੀ ਇਹ ਚੱਲੇਗੀ ਕਿੰਨਾ ਕੁ ਔਰ ਇਹਨੂੰ ਨਿਰਮਾਣ ਨੂੰ ਕਿੰਨੇ ਨੰਬਰ ਦਿਓਗੇ?
ਦੇਖੋ, ਕੱਲ ਜਦੋਂ ਮੈਂ ਇਸ ਰੋਡ 'ਚ ਐਂਟਰ ਹੋਇਆ ਵਾਂ, ਮੈਨੂੰ ਇਹ ਲੱਗਿਆ ਕਿ ਹਾਂ ਬਈ ਇਸ ਰੋਡ ਦੀ ਤਾਂ ਕਾਇਆ ਹੀ ਪਲਟਤੀ। ਬਟ ਅੱਜ ਜਦੋਂ ਫੇਰ ਅਸੀਂ ਇਸ ਰੋਡ ਤੇ ਆਏ ਹਾਂ ਤੇ ਇਸ ਰੋਡ ਨੂੰ ਦੇਖ ਕੇ ਇਹ ਯਕੀਨ ਹੋਇਆ ਕਿ ਜਿਸ ਤਰ੍ਹਾਂ ਇਹ ਸੜਕ ਬਣਾਈ ਹੈ, ਉਸ ਤਰ੍ਹਾਂ ਇਹ ਸੜਕ ਦਾ ਮੇਰਾ ਖਿਆਲ ਹੈ ਕਿ ਇੱਕ ਹਫਤਾ ਵੱਧ ਤੋਂ ਵੱਧ ਜਾਂ ਮਹੀਨਾ ਲਾ ਲਓ ਤੁਸੀਂ।
ਤੁਸੀਂ ਦੇਖੋ ਜੀ, ਜਿੰਨੀਆਂ ਜੇ 2-4 ਬਰਸਾਤਾਂ ਇੱਥੇ ਪੈ ਗਈਆਂ ਤੇ ਫਿਰ ਤੁਸੀਂ ਦੇਖਿਓ ਇਹਦੇ ਹਾਲ ਕੀ ਹੋਣਾ ਹੈਗੇ ਨੇ। ਇਸ ਤੋਂ ਵਧੀਆ ਤਾਂ ਜਿਹੜੀ ਪਹਿਲੀ ਸੜਕ ਬਣੀ ਹੋਈ ਸੀਗੀ, ਇਹਦੇ ਨਾਲੋਂ ਕਾਫੀ ਮਜ਼ਬੂਤ ਸੀਗੀ ਸੜਕ, ਜਦ ਕਿ ਹਜੇ ਇੱਥੇ ਲੋੜ ਨਹੀਂ ਸੀਗੀ। ਜਿਹੜੀ ਚੀਜ਼ਾਂ ਦੀ ਲੋੜ ਹੈ ਉੱਥੇ ਬਣਾਓ। ਜਦੋਂ ਆਪਾਂ ਇੱਕ ਬਾਕੀ ਹੁਣ ਇਹਨਾਂ ਨੂੰ ਪਤਾ ਕਿ ਪੈਸੇ ਦਾ ਰੋਲ
ਨਹੀਂ, ਲੋਕਾਂ ਦੇ ਟੈਕਸ ਦਾ ਪੈਸਾ ਹੈ। ਹੁਣ ਜਾਂ ਤਾਂ ਇਹ ਕਹਿ ਲਓ ਕਿ ਮੇਰੇ ਹੱਥਾਂ ਦੇ ਵਿੱਚ ਕਰੇਨ ਜਿੰਨੀ ਜਾਨ ਆ ਗਈ, ਠੀਕ ਹੈ, ਕਿ ਮੈਂ ਇਹਨੂੰ ਉਂਗਲਾਂ ਨਾਲ ਹੀ ਪੱਟ ਰਿਹਾ। ਤੁਸੀਂ ਇੱਥੇ ਉਂਗਲਾਂ ਮਾਰੋ, ਹੱਥ 'ਚ ਆ ਰਹੀ ਹੈ ਸੜਕ ਸਾਰੀ।
ਬਿਲਕੁਲ ਆ ਰਹੀ ਹੈ ਜੀ,
ਹੁਣ ਕੁਝ ਦਿਨਾਂ ਬਾਅਦ ਇੱਥੇ ਨਗਰ ਕੀਰਤਨ ਨਿਕਲਣਾ, ਉਸ ਨਗਰ ਕੀਰਤਨ ਜੋ ਵੀ ਨਿਕਲੇਗਾ, ਉਸ ਨਗਰ ਕੀਰਤਨ ਮੇਰਾ ਖਿਆਲ ਹੈ ਕਿ ਇਸ ਸੜਕ ਉੱਤੇ ਉਹਦਾ ਇਕੱਠ ਹੀ ਨਹੀਂ ਹੋ ਸਕਦਾ ਲੋਕਾਂ ਦਾ, ਜਿਹੜਾ ਕਿ ਉਹ ਨਗਰ ਕੀਰਤਨ ਦਾ ਸਵਾਗਤ ਕਰਨ ਔਰ ਕੀ ਕਹਿੰਦੇ ਆ ਇਸ ਰੋਡ ਉੱਤੇ ਚੱਲ ਚੱਲ ਫਿਰ ਸਕਣ। ਔਰ ਇਸ ਤਰ੍ਹਾਂ ਹੀ ਕਮਿਸ਼ਨਰ
ਨਿਰਮਾਣ ਨੂੰ ਕੀ ਕਹੋਗੇ ਕਿ ਕਿਸ ਤਰ੍ਹਾਂ ਦਾ ਨਿਰਮਾਣ ਹੋਇਆ, ਇਹਦੀ ਜਾਂਚ ਹੋਣੀ ਚਾਹੀਦੀ ਹੈ?
ਬਿਲਕੁਲ ਇਹਦੀ ਜਾਂਚ ਹੋਣੀ ਚਾਹੀਦੀ ਹੈ। ਦੇਖਿਆ ਜਾਵੇ ਕਿ ਠੇਕੇਦਾਰ ਜਿੰਨੇ ਵੀ ਬਣਾਇਆ ਕਿ ਉਹਨੂੰ ਕਿ ਉਹਨੇ ਘਟੀਆ ਮਟੀਰੀਅਲ ਜਿਹੜਾ ਜੋ ਯੂਜ਼ ਕੀਤਾ ਹੈਗਾ, ਉਸ ਘਟੀਆ ਮਟੀਰੀਅਲ ਦਾ ਉਹ ਤੋਂ ਹਿਸਾਬ ਲਿੱਤਾ ਜਾਏ ਅਤੇ ਉਹਨੂੰ ਵਾਰਨਿੰਗ ਦਿੱਤੀ ਜਾਵੇ ਕਿ ਨੈਕਸਟ ਜੋ ਜੋ ਵੀ ਤੂੰ ਕੰਮ ਕਰੇਗਾ, ਉਹ ਲੋਕਾਂ ਦੇ ਹਿੱਤ ਵਾਸਤੇ ਕਰੇਗਾ ਔਰ ਨਹੀਂ ਤਾਂ ਫਿਰ ਤੇਰਾ ਅਸੀਂ ਜੋ ਕੁਝ ਵੀ ਤੈਨੂੰ ਦਿੱਤਾ ਜੁਰਮਾਨਾ।
ਜੁਰਮਾਨਾ ਬਣਦਾ ਜਾਂ ਜੋ ਲੀਗਲੀ ਉਹਦੇ ਤੇ ਕਾਰਵਾਈ ਬਣਦੀ ਹੈ, ਹੋਣੀ ਚਾਹੀਦੀ ਹੈ। ਤੁਹਾਨੂੰ ਨੀ ਲੱਗਦਾ ਕਿ ਹੁਣ ਤਾਂ ਪੰਜਾਬ ਸਰਕਾਰ ਕਹਿੰਦੀ ਹੈ ਕੋਈ ਸੜਕ ਬਣੂ ਉਹਦੀ ਜਾਂਚ ਹੋਊਗੀ, ਇਹਦੀ ਜਾਂਚ ਹੋਣੀ ਚਾਹੀਦੀ ਹੈ? ਇੱਕ ਦਿਨ 'ਚ ਸੜਕ ਦਾ ਇਹ ਹਾਲ ਹੈ।
ਬਿਲਕੁਲ ਹੋਣੀ ਚਾਹੀਦੀ ਹੈ ਜੀ ਜਾਂਚ। ਉਹਨਾਂ ਨੇ ਠੇਕੇਦਾਰਾਂ ਨੇ ਇੱਕ ਵਾਰੀ ਬਣਾ ਕੇ ਚਲੇ ਜਾਣਾ ਜੀ, ਉਹਨਾਂ ਨੇ ਤਾਂ ਮੁੜ ਕੇ ਹੁਣ ਅੱਗੇ ਆਉਣਾ ਹੈਗਾ ਵਾ। ਜਦੋਂ ਸਾਡੇ ਅਸੀਂ ਦੁਕਾਨਦਾਰ ਹਾਂ, ਅਸੀਂ ਰੋਜ਼ ਇੱਥੇ ਰਹਿਣਾ ਕਰਨਾ, ਪਬਲਿਕ ਨੇ ਇੱਥੇ ਲੈਣਾ, ਕਰੋੜਾਂ ਅਰਬਾਂ ਬੰਦਾ ਇਹ ਜਿਹੜੀ ਰੋਡ ਆ ਨਾ, ਅਰਬਾਂ ਕਰੋੜਾਂ ਬੰਦਾ, ਇਹਨੂੰ ਇੱਕ ਦਿਨ ਕੀ ਅੱਧੇ ਘੰਟੇ ਵਾਸਤੇ ਬੰਦ ਕਰ ਦਿਓ ਤੇ ਪੂਰਾ ਸ਼ਹਿਰ ਜੈਮ, ਪੂਰਾ ਸਾਰਾ ਸ਼ਹਿਰ ਜਾਮ ਹੋ ਜਾਏਗਾ। ਇਸ ਰੋਡ ਨੂੰ ਤੁਸੀਂ ਅੱਧਾ ਘੰਟਾ ਬੰਦ ਕਰ ਦਿਓ। ਇਹ ਸਾਨੂੰ ਪਤਾ, ਅਸੀਂ ਇੱਥੇ ਰਹਿੰਦੇ ਹੈਗੇ ਆ, ਸਾਡੇ ਦੁਕਾਨਾਂ 50-50 ਸਾਲ ਪੁਰਾਣੀਆਂ ਤੇ ਦੁਕਾਨਾਂ ਨੇ, ਅਸੀਂ ਇੱਥੇ ਰਹਿੰਦੇ ਹੈਗੇ ਆ ਜੀ। ਇਹ ਸਾਰਾ ਜਿੰਨਾ ਟ੍ਰੈਫਿਕ ਇੱਥੋਂ ਜਿੱਥੇ ਵੀ ਜਾਣਾ ਹੈਗਾ ਵਾ, ਇਸੇ ਰੋਡ ਤੋਂ ਲੰਘਣਾ ਹੈਗਾ।
ਬਿਲਕੁਲ, ਕੱਲ ਸੜਕ ਦਾ ਨਿਰਮਾਣ ਹੋਇਆ ਔਰ ਅੱਜ ਖਿੱਲਰਨੀ ਸ਼ੁਰੂ ਹੋ ਚੁੱਕੀ ਹੈ ਔਰ ਦੇਖਦੇ ਹਾਂ ਕਿ ਇਹ ਇਲਾਕਾ ਵਿਧਾਇਕ ਕਿਆ ਇਸ ਸੜਕ ਦੀ ਜਾਂਚ ਕਰਵਾਉਂਦੇ ਹੈ ਔਰ ਜਿਸ ਠੇਕੇਦਾਰ ਵੱਲੋਂ ਇਹ ਸੜਕ ਦਾ ਨਿਰਮਾਣ ਕੀਤਾ ਗਿਆ ਹੈਗਾ, ਅਗਰ ਵਾਕਈ ਉਸ ਵੱਲੋਂ ਇਹ ਲੋ ਕੁਆਲਿਟੀ ਦਾ ਕੰਮ ਕੀਤਾ ਗਿਆ ਹੈ ਤਾਂ ਕੀ ਉਹਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ। ਸਾਡਾ ਫਰਜ਼ ਬਣਦਾ ਹੈ ਸੱਚਾਈ ਦਿਖਾਣਾ, ਤੁਹਾਡਾ ਫਰਜ਼ ਬਣਦਾ ਹੈ ਇਹਦੇ ਖਿਲਾਫ ਆਵਾਜ਼ ਚੁੱਕਣਾ, ਕਿਉਂਕਿ ਇਹ ਤੁਹਾਡੇ ਹੱਕ ਹਲਾਲ ਦੀ ਕਮਾਈ ਦਾ ਪੈਸਾ ਹੈ, ਤੁਹਾਡੇ ਟੈਕਸਾਂ ਦਾ ਪੈਸਾ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.